ਮੁਲਾਜ਼ਮ ਜਿਹੜੇ ਪੱਕੇ ਕਰਨ ਵਾਸਤੇ, ਆਊਟਸੋਰਸ ਦੇ ਵਾਸਤੇ ਮਨਾ ਕਰਿਆ ਜਾ ਰਿਹਾ ਔਰ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਵੀ ਜਿਹੜੇ ਓਵਰੇਜ ਵਾਲੇ ਮੁਲਾਜ਼ਮ ਉਹਨਾਂ ਨੂੰ ਜਲਦ ਤੋਂ ਜਲਦ ਨਿਯੁਕਤੀ ਪੱਤਰ ਦਿੱਤੇ ਜਾਣ ਔਰ ਡੋਰ ਟੂ ਡੋਰ ਕਲੈਕਸ਼ਨ ਵਾਸਤੇ ਵੀ ਇਹਨਾਂ ਦਾ ਮੁੱਦਾ ਸੀ। ਸੋ ਸੋਮਵਾਰ ਚਾਰ ਵਜੇ ਸ਼ਾਮ ਨੂੰ ਮੀਟਿੰਗ ਬੁਲਾਈ ਹੋਈ ਹੈ, ਸੋ ਉੱਥੇ ਜੋ ਵੀ ਬੈਠ ਕੇ ਇਹਨਾਂ ਦਾ ਸੌਰਟ ਆਊਟ ਹੋ ਜਾਏਗਾ।
ਜੀ, ਅੱਜ ਜਿਹੜਾ ਅੱਜ ਅੱਜ ਦਾ ਜਿਹੜਾ ਮੇ ਆਪਣਾ ਹਾਊਸ ਸੀਗਾ, ਉਹਦੇ ਚ ਕਿਸ ਤਰ੍ਹਾਂ ਰਿਹਾ?
ਧੰਨਵਾਦ ਜੀ। ਤੁਹਾਨੂੰ ਅੱਜ ਸਾਰਿਆਂ ਤੋਂ ਫੀਡਬੈਕ ਮਿਲੀ ਗਈ ਹੋਣੀ ਹੈ ਕਾਉਂਸਲਰ ਸਾਹਿਬਾਨਾਂ ਤੋਂ, so it was very positive ਔਰ ਮੈਂ ਆਸ ਕਰਦੀ ਹਾਂ ਇਸੇ ਤਰੀਕੇ ਨਾਲ ਅਸੀਂ ਹਾਊਸ ਦੇ ਮੈਂਬਰ ਇਕੱਠੇ ਹੋ ਕੇ ਆਪਣੀ ਰਾਏ ਰੱਖ ਕੇ ਲੁਧਿਆਣੇ ਨੂੰ ਹੋਰ ਬਿਹਤਰੀ ਲਈ ਬਿਹਤਰੀ ਕਰਦੇ ਰਵਾਂਗੇ ਔਰ ਹੋਰ ਉੱਪਰ ਲੈ ਕੇ ਜਾਵਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਧੰਨਵਾਦ ਜੀ। ਸ਼ਹਿਰ ਵਾਸੀਆਂ ਦੇ ਸਾਥ ਬਿਨਾਂ ਤਾਂ ਕਦੇ ਵੀ ਨਹੀਂ ਕੁਝ ਕਰ ਪਾਏ, ਨਾ ਕਰ ਪਾਵਾਂਗੇ। ਔਰ ਜਿਸ ਤਰ੍ਹਾਂ ਸ਼ਹਿਰ ਦੀ ਸਫਾਈ ਦੇ ਮੁੱਦੇ ਉੱਠਦੇ ਨੇ ਜਾਂ ਹੋਰ ਵੀ ਗੱਲਾਂ ਉੱਠਦੀਆਂ ਨੇ, ਮੈਂ ਜ਼ਰੂਰ ਕਹਾਂਗੀ ਇੱਕ ਜ਼ਿੰਮੇਦਾਰ ਨਾਗਰਿਕ ਹੋਣ ਦੇ ਨਾਤੇ ਸ਼ਹਿਰ ਵਾਸੀ, ਲੁਧਿਆਣਾ ਵਾਸੀ ਜ਼ਰੂਰ ਸਾਥ ਦਿੰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।
ਕਿਤੇ ਸ਼ਹਿਰ ਵਾਸੀਆਂ ਦੀ ਸ਼ਹਿਰ ਵਾਸੀਆਂ ਦਾ ਵੀ ਤਾਂ ਕਿਤੇ ਯੋਗਦਾਨ ਚਾਹੀਦਾ ਨਾ ਵੈਸੇ।
ਹਰ ਜਗ੍ਹਾ ਚਾਹੀਦਾ ਹੈ ਜੀ। ਜੇ ਉਹ ਖੁੱਲੇ 'ਚ ਗੰਦ ਨਾ ਸੁੱਟਣ ਤਾਂ ਸਾਨੂੰ ਲੋੜ ਨਾ ਪਵੇ ਮੁਸ਼ੱਕਤ ਕਰਨ ਦੀ ਗੰਦ ਚੱਕਣ ਵਾਸਤੇ। ਜੇ ਸ਼ਹਿਰ ਵਾਸੀ ਆਪ ਆ ਕੇ ਜਿਹੜੀ ਉਹਨਾਂ ਦੀ ਪ੍ਰਾਪਰਟੀ ਬਣਦੀ ਹੈ ਉਹ ਕਾਰਪੋਰੇਸ਼ਨ ਦੇ ਵਿੱਚੋਂ ਪਾਸ ਕਰਾ ਲੈਣ ਤਾਂ ਸਾਨੂੰ ਲੋੜ ਨਾ ਪਵੇ ਕਾਰਵਾਈ ਕਰਨ ਵਾਸਤੇ। ਜੇ ਕਿਸੇ ਨੇ ਕਲੋਨੀ ਕੱਟਣੀ ਉਹ ਆਪਣੇ ਡਾਕੂਮੈਂਟਸ ਪੂਰੇ ਕਰਾ ਲਵੇ ਤਾਂ ਸਾਨੂੰ ਲੋੜ ਨਾ ਪਵੇ ਫੋਰਸ ਦੀ ਵੀ ਉਹਨਾਂ ਨੂੰ ਢਾਣ ਵਾਸਤੇ। ਸੋ ਮੈਂ ਜ਼ਰੂਰ ਕਹਾਂਗੀ ਜ਼ਿੰਮੇਦਾਰ ਨਾਗਰਿਕ ਹੋਣ ਦੇ ਨਾਤੇ ਜੋ ਵੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਉਹ ਪੂਰੀਆਂ ਕਰਨ, ਉਹਨਾਂ ਦੀ ਸੇਵਾ ਲਈ ਅਸੀਂ ਹਮੇਸ਼ਾ ਖੜੇ ਹਾਂ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਅੱਜ ਹਾਊਸ ਦੀ ਮੀਟਿੰਗ ਵਿੱਚ ਕੀ
ਹਾਊਸ ਦੀ ਮੀਟਿੰਗ ਹੋਈ ਆ ਜੀ, ਬਹੁਤ ਵਧੀਆ ਹੋਈ ਆ ਤੇ ਹਰੇਕ ਕਾਉਂਸਲਰ ਨੂੰ ਬੋਲਣ ਦਾ ਮੌਕਾ ਮਿਲਿਆ। ਅਸੀਂ ਧੰਨਵਾਦੀ ਹਾਂ ਮੇਅਰ ਸਾਹਿਬ ਦੇ। ਤੇ ਮੇਰੇ ਵਾਰਡ ਵਿੱਚ ਘੱਟੋ ਘੱਟ ਵੀ ਢਾਈ ਕਰੋੜ ਦੇ ਕੰਮ ਪਾਸ ਹੋਏ ਨੇ ਤੇ ਉਹ ਇਹਨਾਂ ਨੇ ਮੈਨੂੰ ਵਾਅਦਾ ਕੀਤਾ ਮੈਂ ਮੈਡਮ ਮੇਅਰ ਨੇ ਵੀ ਪਹਿਲ ਦੇ ਆਧਾਰ ਤੇ ਜਲਦੀ ਤੋਂ ਜਲਦੀ ਸ਼ੁਰੂ ਕਰਵਾਏ ਜਾਣਗੇ ਜੀ।
ਪਰ ਵਿਰੋਧੀ ਧਿਰਾਂ ਦਾ ਹਲੇ ਵੀ ਕਿਤੇ ਨਾ ਕਿਤੇ ਕਹਿਣਾ ਮੰਗੇ ਸਾਡੀ ਜਿਹੜੀ ਗੱਲ ਨਹੀਂ ਸੁਣੀ।
ਠੀਕ ਹੈ ਜੀ, ਸਮਾਂ ਘੱਟ ਆ। ਬਹੁਤ ਵਧੀਆ ਮੀਟਿੰਗ ਹੋਈ ਆ। ਜੋ ਇੱਕ ਸਾਲ ਪਹਿਲਾਂ ਮੀਟਿੰਗ ਹੋਈ ਸੀਗੀ ਉਹਨਾਂ ਨਾਲੋਂ ਬਹੁਤ ਬੈਸਟ ਹੋਈ ਆ ਤੇ ਇਹਦੇ ਵਿੱਚ ਖਾਸ ਸਹਿਯੋਗ ਮੀਡੀਆ ਦਾ ਰਿਹਾ, ਜੋ ਕਿ ਮੀਡੀਆ ਕਰਕੇ ਸਾਨੂੰ ਬੋਲਣ ਦਾ ਜ਼ਿਆਦਾ ਮੌਕਾ ਮਿਲਿਆ। ਪਹਿਲੀ ਮੀਟਿੰਗ ਸਾਨੂੰ ਬੋਲਣ ਦਾ ਮੌਕਾ ਹੀ ਨਹੀਂ ਮਿਲਿਆ ਸੀ ਜੀ।
ਤੇ ਦੂਜੀ ਗੱਲ ਸਰ, ਇਹ ਦੇਖਿਆ ਜਾਂਦਾ ਵੀ ਮੀਟਿੰਗ ਜਿਹੜੀ ਦੇਰ ਬਾਅਦ ਕੀਤੀ ਜਾਂਦੀ ਹੈ।
ਹਾਂਜੀ, ਇੱਕ ਸਾਲ ਦੇ ਕਰੀਬ ਹੋ ਗਿਆ ਸਾਨੂੰ ਜੀ, ਇੱਕ ਸਾਲ ਤੋਂ ਪਲੱਸ ਹੋ ਗਿਆ ਮੀਟਿੰਗ ਹੋਈ ਨਹੀਂ। ਤੇ ਪੰਦਰਾਂ ਦਿਨ ਪਹਿਲਾਂ ਐਮਐਲਏ ਸਾਹਿਬ ਨੇ ਮੀਟਿੰਗ ਲਈ ਸੀਗੀ ਤੇ ਉਹਦਾ ਕੋਈ ਸਿੱਟਾ ਨਿਕਲਿਆ ਨਹੀਂਗਾ ਤੇ ਹੁਣ ਹਾਊਸ ਦੀ ਮੀਟਿੰਗ ਆ।
ਕਿੱਦਾਂ, ਠੀਕ ਹੈ?
ਠੀਕ ਆ, ਬੈਸਟ ਆ ਜੀ, thank you.
ਜੀ, ਅੱਜ ਦੀ ਜਿਹੜੀ ਮੀਟਿੰਗ ਹਾਊਸ ਦੀ ਕਿਸ ਤਰ੍ਹਾਂ ਦੀ ਰਹੀ?
ਸਰ, ਅੱਜ ਦੀ ਮੇਰਾ।
ਅੱਜ ਹਾਊਸ ਦੀ ਬੜੀ ਵਧੀਆ ਹੈਲਦੀ ਡਿਸਕਸ਼ਨ ਹੋਈ। ਅਲੱਗ-ਅਲੱਗ ਕੌਂਸਲਰ ਸਾਹਿਬਾਨਾਂ ਨੇ ਆਪਣੇ ਵਾਰਡਾਂ ਦੀ ਗੱਲਬਾਤ ਕਰੀ ਤੇ ਉਹਨਾਂ ਦਾ ਹੱਲ ਵੀ ਨਿਕਲਿਆ। ਤੇ ਮੈਂ ਆਸ ਕਰਦਾ ਵੀ ਜਿਹੜੇ ਇਹ ਜਿਹੜੇ ਮੀਟਿੰਗਾਂ ਨੇ ਇਹ ਜਲਦੀ ਹੋਣੀਆਂ ਚਾਹੀਦੀਆਂ, ਇਹਦੇ ਵਿੱਚ ਡਿਲੇ ਨਹੀਂ ਚਾਹੀਦੀ, ਕਿਉਂਕਿ ਇਹਦੇ ਵਿੱਚ ਜਦੋਂ ਇੱਕ ਕਿਸਮ ਦੀ ਪੰਚਾਇਤ ਹੈ, ਪੰਚਾਇਤ 'ਚ ਬਹਿ ਕੇ ਬਹੁਤ ਬਹੁਤ ਵੱਡੇ ਵੱਡੇ ਮਸਲੇ ਹੱਲ ਹੁੰਦੇ ਨੇ। ਸਾਰੀਆਂ ਚੀਜ਼ਾਂ ਦਾ ਬੈਠ ਕੇ ਅੱਜ ਹੱਲ ਕਰਨਾ ਅੱਜ ਸਮਾਂ।
ਕਿਹੜੇ ਮੁੱਦਿਆਂ ਦੇ ਮੇਨ ਗੱਲਬਾਤ ਹੋਈ?
ਡਿਵੈਲਪਮੈਂਟ ਦੇ ਮੁ- ਮੁੱਦੇ ਹੁੰਦੇ ਜਿਹਦੇ ਦਾ ਵੀ ਕਿਸੇ ਕਿਸੇ ਦੇ ਵਰਕਰ ਘੱਟ ਨੇ, ਕਿਸੇ ਦੇ ਸਫਾਈ ਸੇਵਕ ਘੱਟ ਨੇ, ਕੋਈ ਸੜਕ ਬਣਨ ਵਾਲੀ ਹੈ, ਇਹ ਕੌਂਸਲ ਦੇ ਤਾਂ ਇਹੋ ਜਿਹੇ ਕੰਮ ਹੁੰਦੇ।
ਵਿਰੋਧੀ ਧਿਰ ਕਹਿ ਰਿਹਾ ਸਾਡੀ ਗੱਲਬਾਤ ਨਹੀਂ ਸੁਣੀ ਗਈ, ਸਾਡੇ ਸਾਡੇ ਗੱਲ ਨਹੀਂ।
ਵਿਰੋਧੀਆਂ ਦੀ ਗੱਲ ਇਹ ਆ ਵੀ ਇਹ ਕਹਿੰਦੇ, ਜਿਵੇਂ ਕਹਿੰਦੇ ਨੇ ਵੀ ਤੇਰੀ ਖਾਂਦੇ ਦੀ ਦਾੜੀ ਹਿਲਦੀ ਹੈ, ਮੈਂ ਤੇਰੇ ਜਾਣਾ ਨਹੀਂ।
ਉਹ ਗੱਲ ਇਹਨਾਂ ਦੀ ਆ, ਕੋਈ ਕਿਸੇ ਨੇ ਰੁਕਾਵਟ ਨਹੀਂ ਕਰੀ, ਕਿਸੇ ਨੂੰ ਕੋਈ ਨਾ ਨਹੀਂ। ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੈਂ ਤਾਂ ਆਪ ਵਿਰੋਧੀ ਨੂੰ ਸੱਦਦਾ ਵੀ ਲਿਓ ਤੁਹਾਡੇ ਜਿਹੜੇ ਕੰਮ ਨੇ, ਅਗਰ ਤੁਹਾਡੇ ਕੋਈ ਪਾਸ ਨਹੀਂ ਹੁੰਦਾ, ਅੜਚਨ ਆਉਂਦੀ ਹੈ, ਮੈਂ ਪਾਸ ਕਰਾ ਦਿੰਦਾ।
ਤੇ ਕੀ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਜਨਤਾ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਆਪਣਾ ਚੌਗਿਰਦਾ ਸਾਫ਼ ਰੱਖੀਏ। ਜਿੰਨੇ ਸਾਡੇ ਸਫਾਈ ਸੇਵਕ ਨੇ ਜਾਂ ਆਫੀਸਰ ਸਾਹਿਬਾਨਾਂ ਨੇ, ਇਹਨਾਂ ਨਾਲ ਕੋਆਪਰੇਟ ਕਰਕੇ ਇਹਨਾਂ ਤੋਂ ਜਿਹੜੇ ਆਪਣੇ ਜਿਹੜੇ ਕੰਮ ਨੇ ਉਹ ਕਰਾਈਏ। ਅਗਰ ਕੋਈ ਇਹਨਾਂ ਤੋਂ ਵਿੱਚੋਂ ਤੁਹਾਡੇ ਤੋਂ ਕੋਈ ਕਰਪਸ਼ਨ ਦੀ, ਕੋਈ ਪੈਸੇ ਦੀ ਮੰਗ ਕਰਦਾ, ਜਿਹੜੀ ਕਾਨੂੰਨਾਂ ਦੀ ਉਲੰਘਣਾ ਕਰਦਾ, ਮੁਲਾਜ਼ਮਾਂ ਦੇ ਕਾਨੂੰਨਾਂ ਦੀ ਉਲੰਘਣਾ ਕਰਦਾ, ਉਹਨੂੰ ਅਸੀਂ ਜ਼ਰੂਰ ਉਹਨਾਂ ਦੇ ਦੰਡ ਦਿਆਂਗੇ।
ਠੀਕ ਜੀ ਮੈਮ, ਕੀ ਨਾਮ ਹੈ?
ਮੇਰਾ ਨਾਮ ਪੂਨਮ ਰਤਰਾ ਹੈ। ਮੈਂ ਭਾਜਪਾ ਪਾਰਸ਼ਦ ਦਲ ਦੀ ਨੇਤਾ ਔਰ ਮੈਂ ਵਾਰਡ ਨੰਬਰ ਸਤੱਸੀ ਤੋਂ ਪਾਰਸ਼ਦ ਹਾਂ। ਔਰ
ਮੈਡਮ, ਅੱਜ ਕੀ ਹੋਇਆ ਜਿਹੜਾ ਇੰਨਾ ਹੰਗਾਮਾ ਹੋ ਗਿਆ? ਬਾਹਰ ਵੀ ਦੇਖਿਆ ਜਾ ਰਿਹਾ ਵਾ, ਕੀ ਮਾਮਲਾ ਕੀ ਹੈ ਜਿਹੜਾ ਬਾਹਰ ਵੀ ਪ੍ਰਦਰਸ਼ਨ ਹੋ ਰਿਹਾ ਵਾ, ਅੰਦਰ ਮੀਟਿੰਗ ਵਿੱਚ ਸੀਗੀ, ਕੀ ਹੋਇਆ ਮਾਮਲਾ?
ਮੀਟਿੰਗ ਅੰਦਰ ਦੀ ਦੇਖੋ, ਪਹਿਲੇ ਸਭ ਤੋਂ ਪਹਿਲੇ ਹਾਊਸ ਦੀ ਮੀਟਿੰਗ ਹੁੰਦੀ ਹੈ ਨਾ, ਜ਼ੀਰੋ ਆਵਰ ਦਿੱਤਾ ਜਾਂਦਾ ਹੈ ਬੋਲਣ ਵਾਸਤੇ ਕਿ ਤਾਂ ਕਿ ਕਾਉਂਸਲਰ ਆਪਣੀ ਆਪਣੀ ਸਮੱਸਿਆ ਦੱਸ ਸਕਣ, ਆਪਣੇ ਆਪਣੇ ਵਾਰਡ ਦੀ ਸਮੱਸਿਆ ਦੱਸ ਦੇਣ, ਕਿਉਂਕਿ ਇੱਕ ਤਾਂ ਇੰਨੀ ਦੇਰ ਬਾਅਦ ਮੀਟਿੰਗ ਹੋਈ ਹੈ ਔਰ ਫਿਰ ਆਪਣੀ ਜਿਹੜੀ ਸਮੱਸਿਆ ਹੈ ਉਹ ਕਿੱਥੇ ਜਾ ਕੇ ਦੱਸਣਗੇ? ਹਾਊਸ ਦੀ ਮੀਟਿੰਗ 'ਚ ਹੀ ਦੱਸਣਗੇ। ਉਹੀ ਸਮੱਸਿਆ ਲੈ ਕੇ ਅਸੀਂ, ਮੈਂ ਪਾਰਸ਼ਦ ਦਲ ਦੀ ਨੇਤਾ ਹੋਣ ਦੇ ਨਾਤੇ ਮੈਂ ਸਲਿੱਪ ਭੇਜੀ ਸੀ ਕਿ ਮੇਰੇ ਪਾਰਸ਼ਦ ਨੂੰ, ਜਿਹੜੇ ਮੇਰੇ ਪਾਰਸ਼ਦ ਸਾਥੀ ਹੈ, ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਏ, ਬਟ ਉਹਨਾਂ ਵਿੱਚੋਂ ਇੱਕ ਦੋ ਜਣਿਆਂ ਨੂੰ ਬੁਲਵਾਇਆ। ਸਾਡੇ ਜਿਹੜੇ ਮੇਨ ਉਪਨੇਤਾ ਹੈ ਰੋਹਿਤ ਸਿੱਕਾ ਜੀ, ਇਹਨਾਂ ਨੂੰ ਬੋਲਣ ਦੀ ਮੌਕਾ ਨਹੀਂ ਦਿੱਤਾ ਗਿਆ। ਬਾਕੀ ਜਿਹੜੇ ਆਪ ਦੇ ਸਾਰੇ ਕਾਉਂਸਲਰ ਨੂੰ ਵਾਰੀ ਮਿਲ ਰਹੀ ਸੀ, ਬਟ ਇਹਨਾਂ ਨੂੰ ਨਹੀਂ ਮਿਲੀ।
ਮੈਡਮ, ਕੀ ਲੱਗਦਾ ਕਿ ਵਿਤਕਰਾ ਹੈਗਾ ਵਾ ਪਾਰਟੀ ਵਾਈਜ਼ ਵਿੱਚ?
ਬਿਲਕੁਲ ਹੈਗਾ ਜੀ, ਵਿਤਕਰਾ ਪੂਰਾ ਹੈਗਾ, ਕਿਉਂਕਿ ਨਾ ਤਾਂ ਸਾਡੇ ਕੰਮ ਹੋ ਰਹੇ ਆ ਵਾਰਡ ਦੇ ਵਿੱਚ। ਸ਼ਹਿਰ ਦਾ ਹਾਲ ਦੇਖੋ ਕੀ ਹੋਇਆ। ਅਸੀਂ ਸ਼ਹਿਰ ਦੀ ਸਮੱਸਿਆ ਹੀ ਲੈ ਕੇ ਆਏ ਹਾਂ, ਆਪਣੇ ਕੋਈ ਪਰਸਨਲ ਕੰਮ ਤਾਂ ਕੋਈ ਵੀ ਨਹੀਂ ਕਰਵਾਉਣ ਆਏ, ਠੀਕ ਹੈ? ਵਾਰਡ ਦੀ ਸਮੱਸਿਆ ਲੈ ਕੇ ਆਏ ਹਾਂ, ਉਹਨਾਂ ਦੇ ਕੰਮ ਹੋ ਹੀ ਨਹੀਂ ਰਹੇ। ਜਾਂ ਤੇ ਅਸੀਂ ਫਾਈਲਾਂ ਤਿਆਰ ਕਰਾਉਂਦੇ ਹਾਂ, ਫਾਈਲਾਂ ਹੀ ਨਹੀਂ ਲੱਭਦੀਆਂ, ਠੀਕ ਹੈ? ਵਰਕਰ ਕੂੜੇ ਦੇ ਢੇਰ ਲੱਗੇ ਹੋਏ ਜਗ੍ਹਾ ਜਗ੍ਹਾ ਤੇ, ਸਵੀਪਰ ਨਹੀਂ ਮਿਲ ਰਹੇ ਸਾਨੂੰ, ਸੀਵਰੇਜ ਮੈਨ ਨਹੀਂ ਮਿਲ ਰਹੇ, ਸੀਵਰੇਜ ਦਾ ਬੁਰਾ ਹਾਲ ਹੈ, ਪੀਣ ਵਾਲਾ ਪਾਣੀ ਦਾ ਬੁਰਾ ਹਾਲ ਹੈ, ਉਹ ਸਾਫ਼ ਨਹੀਂ ਮਿਲ ਰਿਹਾ। ਤੇ ਲੋਕਾਂ ਨੇ ਤਾਂ ਸਾਨੂੰ ਚੁਣਿਆ ਨਾ, ਅਸੀਂ ਉਹਨਾਂ ਦੀ ਆਵਾਜ਼ ਬਣ ਕੇ ਇੱਥੇ ਆਏ ਹਾਂ ਔਰ ਲੋਕਾਂ ਦੀ ਆਵਾਜ਼ ਵਾਸਤੇ ਅਸੀਂ ਹਰ ਟਾਈਮ ਖੜੇ ਹਾਂ ਔਰ ਖੜੇ ਰਵਾਂਗੇ। ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਦੱਬਣ ਵਾਲੇ ਨਹੀਂ ਹਾਂ। ਔਰ ਕਿਉਂਕਿ ਉਹਨਾਂ ਨੇ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਰੱਖ ਕੇ ਤਾਂ ਮੈਨੂੰ ਵੀ ਚੌਥੀ ਵਾਰ ਪਾਰਸ਼ਦ ਬਣਾਇਆ ਮੇਰੇ ਏਰੀਆ ਵਾਲਿਆਂ ਨੇ, ਔਰ ਉਹਨਾਂ ਨੂੰ ਪੂਰੀ ਉਮੀਦ ਹੈ, ਤਾਂ ਹੀ ਉਹਨਾਂ ਨੇ ਬਣਾਇਆ ਨਾ ਮੈਨੂੰ। ਔਰ ਉਹਨਾਂ ਦੇ ਸਮੱਸਿਆ ਲੈ ਕੇ ਮੈਂ ਆਂਦੀ ਹੀ ਰਵਾਂਗੀ, ਜੋ ਸਮੱਸਿਆ ਔਰ ਉਹਨਾਂ ਦਾ ਹੱਲ ਅਸੀਂ ਕਰਵਾਵਾਂਗੇ।
ਉਹਦੇ ਬਾਰੇ।
ਦੇਖੋ, ਇਹ ਹਾਊਸ ਦੀ ਜਿਹੜੀ ਮੀਟਿੰਗ ਹੈ, ਹੈਲਥੀ ਡਿਬੇਟ ਹੋਣੀ ਚਾਹੀਦੀ ਹੈ ਤੇ ਮੈਨੂੰ ਲੱਗਿਆ ਜਦ ਦਾ ਹਾਊਸ ਬਣਿਆ, ਇਸ ਵਾਰ ਐਪਰੀਸ਼ੀਏਟ ਕਰਦਾ ਮੇਅਰ ਨੂੰ ਵੀ, ਕਮਿਸ਼ਨਰ ਸਾਹਿਬ ਨੂੰ ਵੀ, ਇਹਨਾਂ ਦੇ ਐਮਐਲਏ ਨੂੰ ਵੀ, ਕਿਉਂਕਿ ਘੱਟ ਤੋਂ ਘੱਟ ਇਹਨਾਂ ਦੇ ਕਾਉਂਸਲਰਾਂ ਦੀ ਗੱਲ ਤਾਂ ਸੁਣੀ ਹੈ। ਦੇਖੋ, ਕਦੇ ਸੌ ਪਰਸੈਂਟ ਕਦੇ ਕੋਈ ਖੁਸ਼ ਨਹੀਂ ਹੁੰਦਾ। ਸਾਡੇ ਬਹੁਤ ਕਾਉਂਸਲਰ ਰਹਿ ਗਏ ਜਿਹੜੇ ਬੋਲਣਾ ਚਾਹੁੰਦੇ ਸੀ।
ਜਿਨ੍ਹਾਂ ਨੇ ਬੋਲਣਾ ਸੀ। ਬਹੁਤ ਕੌਂਸਲਰ ਕਾਂਗਰਸ ਦੇ ਰਹਿ ਗਏ ਜਿਨ੍ਹਾਂ ਨੇ ਬੋਲਣਾ ਸੀ, ਬਹੁਤ ਕੌਂਸਲਰ ਰਹਿ ਗਏ ਆਮ ਪਾਰਟੀ ਦੇ ਜਿਨ੍ਹਾਂ ਨੇ ਬੋਲਣਾ ਸੀ, ਬਹੁਤ ਕੌਂਸਲਰ ਰਹਿ ਗਏ ਅਕਾਲੀ ਦਲ ਦੇ ਜਿਨ੍ਹਾਂ ਨੇ ਬੋਲਣਾ ਸੀ। ਪਰ ਹੈਲਥੀ ਡਿਬੇਟ ਹੋਈ, ਅੱਛਾ ਐਕਸਪੀਰੀਅੰਸ ਰਿਹਾ, ਕਿਉਂਕਿ ਮੇਰੇ ਮਾਤਾ ਦੋ ਵਾਰੀ ਕੌਂਸਲਰ ਰਹਿ ਚੁੱਕੇ ਹੈ, ਮੇਰੇ ਪਿਤਾ ਜੀ ਦੋ ਵਾਰੀ ਕੌਂਸਲਰ ਰਹਿ ਚੁੱਕੇ ਨੇ। ਘਰ 'ਚ ਦੋ ਸੀਟਾਂ ਸਾਡੇ, ਮੇਰੀ ਛੋਟੀ ਭੈਣ ਵੀ ਕੌਂਸਲਰ ਹੈ, ਮੈਂ ਵੀ ਕੌਂਸਲਰ ਹਾਂ। ਅੱਛਾ ਲੱਗਿਆ, ਹੈਲਥੀ ਡਿਬੇਟ ਹੋਈ ਹੈ। ਮੈਨੂੰ ਆਸ ਹੈ ਅੱਗੇ ਜਾ ਕੇ ਜਿਹੜਾ ਮਾਹੌਲ ਹੈ ਰਾਜਨੀਤੀ ਦਾ, ਉਹ ਬਦਲੇਗਾ। ਜੋ ਗੱਲਾਂ ਇਹਨਾਂ ਨੇ ਹਾਊਸ ਦੇ ਵਿੱਚ ਕੀਤੀਆਂ, ਜੇ ਉਹ ਪੰਜਾਹ ਪਰਸੈਂਟ ਵੀ ਅਮਲ 'ਚ ਲਿਆਂਦੇ ਆ ਤੇ ਮੈਨੂੰ ਲੱਗਦਾ ਹੈ ਵਾਰਡ ਦੇ ਵਿੱਚ ਕੰਮ ਹੋਣੇ ਸ਼ੁਰੂ ਹੋਣ ਹੋਣੇ ਹੋਣ ਲੱਗ ਜਾਣਗੇ।
ਅੱਛਾ, ਅਗਰ ਗੱਲ ਕਰੀਏ ਸਰ, ਪਰਚਿਆਂ ਦੀ ਰਾਜਨੀਤੀ ਦੀ ਗੱਲ ਕਰਦੇ ਸੀਗੇ ਔਰ ਜਦੋਂ ਅ, ਗੌਰਵ ਭੱਟੀ ਵੱਲੋਂ ਬੋਲਿਆ ਗਿਆ, ਉਸ ਦੌਰਾਨ ਉਹਨਾਂ ਨੇ ਸਿੱਧਾ ਹੀ ਉਹਨਾਂ ਨੂੰ ਕਹਿਤਾ ਕਿ ਤੇਰੇ ਤੇ ਅਸੀਂ ਪਰਚੇ ਕਰਾਵਾਂਗੇ। ਇੱਕ ਹਜੇ ਪਰਚਾ ਤਾਜ਼ਾ ਤਾਜ਼ਾ ਹੋ ਕੇ ਗਿਆ ਇਮਲੀ ਦੀ ਅ, ਇਮਲੀ ਦੇ ਉੱਤੇ, ਇਹ ਉਸ ਤੋਂ ਪਹਿਲਾਂ ਬੀਜੇਪੀ ਤੇ ਹੋਇਆ ਸੀ, ਹੁਣ ਸਿੱਧੀ ਧਮਕੀ।
ਦੇਖੋ, ਮੈਂ ਨਾ ਮੇਰੇ ਤੇ ਮੇਰੇ ਤੇ ਮੈਂ ਬੇਲ ਕਰਾ ਕੇ ਹਾਊਸ ਦੇ ਵਿੱਚ ਆਇਆ ਭਾਜੀ। ਕੱਲ ਮੈਂ ਗੁਰਿਆਨ ਵੀਰੇ ਨੇ ਤਾਂ ਹਜੇ ਵੀ ਨਹੀਂ ਕਰਾਈ ਹੈ, ਸ਼ੇਰਾਂ ਵਰਗਾ, ਮੇਰਾ ਦਿਲ ਡਰਦਾ ਸੀ, ਮੈਂ ਆਪਣੀ ਬੇਲ ਕਰਾਈ, ਫਿਰ ਮੈਂ ਆ ਕੇ ਹਾਊਸ ਦੀ ਮੀਟਿੰਗ ਅਟੈਂਡ ਕੀਤੀ। ਇਹ ਮੈਂ ਇਹੀ ਗੱਲ ਨਾ ਮੈਨੂੰ ਬੁਰੇ ਮੈਨੂੰ ਉੱਥੇ ਵੀ ਹਾਊਸ 'ਚ ਵੀ ਜੇ ਇਹ ਗੱਲ ਬੁਰੀ ਲੱਗੀ। ਆਪਾਂ ਹਾਊਸ ਦੇ ਵਿੱਚ ਹੈਲਥੀ ਡਿਬੇਟ ਕਰਨੀ ਹੈ, ਕਾਉਂਸਲਰ ਤੇ ਐਮਐਲਏ ਤੇ ਮੇਅਰ ਦੇ ਵਿੱਚ ਉਹ ਰਸਤਾ ਬਣਾਉਣਾ ਤਾਂ ਕਿ ਸਾਡੇ ਲੁਧਿਆਣੇ ਦਾ ਵਿਕਾਸ ਹੋ ਸਕੇ। ਕਦੀ ਤੁਸੀਂ ਸੋਚ ਸਕਦੇ ਹੋ, ਲੁਧਿਆਣਾ ਜਿਹੜਾ ਇੰਡਸਟਰੀ ਦਾ ਹੱਬ ਹੈ, ਪੰਜਾਬ ਉਹ ਮੈਨਚੈਸਟਰ, ਜਿਹਨੂੰ ਲੋਕ ਦੁਨੀਆ ਵਿਦੇਸ਼ ਤੋਂ ਕਦੇ ਪੰਜਾਬ ਚ ਆਉਣਾ, ਉਹਨੇ ਕਹਿਣਾ ਮੈਂ ਲੁਧਿਆਣੇ ਜਾਣਾ, ਉਹ ਦੁਨੀਆ 'ਚ ਗੰਦਗੀ 'ਚ ਦੂਜੇ ਨੰਬਰ ਤੇ ਆ ਜਾਵੇ, ਇਹ ਕਿੰਨੀ ਸਾਡੇ ਲਈ ਸ਼ਰਮਨਾਕ ਗੱਲ ਹੈ। ਇਹਦੇ ਲਈ ਮੈਂ ਇਕੱਲੀ ਮੇਅਰ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ, ਇਕੱਲੇ ਐਮਐਲਏ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ, ਕਿਤੇ ਨਾ ਕਿਤੇ ਅਸੀਂ ਵੀ ਵਿੱਚੇ ਹੋਵਾਂਗੇ, ਕਿਉਂਕਿ ਮੈਂ ਵੀ ਕਾਉਂਸਲਰ ਹਾਂ ਨਾ, ਚਾਹੇ ਪਕਸ਼ ਵਿਪਕਸ਼ ਦੇ ਵਿੱਚ ਮੇਰਾ ਵੀ ਰੋਲ ਲੁਧਿਆਣੇ 'ਚ ਕੁਝ ਆਉਂਦਾ ਹੈ। ਮੈਂ ਚਾਹੁੰਦਾ ਇਹ ਜੋ ਸਾਡਾ ਲੁਧਿਆਣਾ ਪਿੱਛੇ ਜਾ ਰਿਹਾ, ਉਹ ਅੱਗੇ ਆਵੇ, ਹੈਲਥੀ ਡਿਬੇਟ ਹੋਏਗੀ।
ਪਰ ਪਰਚੇ
ਪਰਚੇ ਭਾਜੀ ਕਦੇ ਵੀ ਜ਼ਿੰਦਗੀ 'ਚ ਤਾਕਤ ਕਿਸੇ ਕੋਲ ਸਦਾ ਨਹੀਂ ਰਹੀ, ਤਾਕਤ ਸਦਾ ਨਹੀਂ ਰਹੀ। ਫਿਰ ਮੈਂ ਤੀਜੀ ਵਾਰੀ ਕਹਿੰਦਾ, ਤਾਕਤ ਸਦਾ ਨਹੀਂ ਰਹੀ। ਓਨੀ ਗੱਲ ਬੋਲੋ ਜਿੰਨੀ ਪੁਗਾ ਸਕੋ। ਤਾਕਤਾਂ ਨੇ ਆਣਾ ਜਾਣਾ ਲੱਗਾ ਰਹਿਣਾ ਹੈ। ਇਸ ਕਰਕੇ ਜੋ ਤੁਸੀਂ ਕਰੋਗੇ ਉਹ ਭੁਗਤਣ ਲਈ ਤਿਆਰ ਰਹੋ, ਚਾਹੇ ਉਹ ਕੋਈ ਵੀ ਸ਼ਖਸ ਹੋਵੇ।
ਬੋਲਾਈ ਨਾ ਸਰ, ਵੀ ਕਹਤਾ ਕਿ ਪਰਚਾ ਹੋਣਗੇ।
ਤੇ ਕੋਈ ਇਹ ਚੰਗੀ ਗੱਲ ਹੈ ਜੇ ਤੁਸੀਂ ਅੱਜ ਐਡਾ ਵੱਡਾ ਨਾਮ ਇੱਕ ਐਮਐਲਏ ਲੈ ਲਓ, ਕਿ ਇਹ ਗੱਲ ਸ਼ੋਭਾ ਦਿੰਦੀ ਹੈ? ਇਹ ਰਾਜਨੀਤੀ ਦੇ ਵਿੱਚ ਇਦਾਂ ਦੀਆਂ ਗੱਲਾਂ ਸ਼ੋਭਾ ਦਿੰਦੀਆਂ ਨੇ? ਇਹੀ ਤਾਂ ਮੈਂ ਤੁਹਾਨੂੰ ਗੱਲ ਕਹਿ ਰਿਹਾ, ਰਾਜਨੀਤੀ ਪਿਆਰ ਦੇ ਨਾਲ ਤਾਂ ਚਲਾਈ ਜਾ ਸਕਦੀ ਹੈ, ਧੱਕੇ ਨਾਲ ਤਾਂ ਭਾਜੀ ਕਦੇ ਕੁਝ ਵੀ ਨਹੀਂ ਹੋਇਆ। ਧੱਕੇ ਨਾਲ ਸਰਵਨਾਸ਼ ਹੋਇਆ। ਜਿੰਨੇ ਵੀ ਆਪਣੀ ਪੋਲਿਟਿਕਸ ਦਾ ਅੰਤ ਮਾੜਾ ਕਰਨਾ ਹੈ, ਉਹ ਗੁੱਸੇ ਨਾਲ ਆਪਣੀ ਪੋਲਿਟਿਕਸ ਕਰੇ, ਉਹਦਾ ਨਾਸ਼ ਤੈਅ ਹੈ, ਉਹਦਾ ਕੋਈ ਨਾ ਹੋਵੇ। ਮੈਂ ਉਹ ਐਮਐਲਏ ਹਰਦੇ ਦੇਖ ਲਏ ਭਾਜੀ ਜਿਹੜੇ ਪੈਂਹਠ ਪੈਂਹਠ ਬਹੱਤਰ ਬਹੱਤਰ ਹਜ਼ਾਰ ਵੋਟਾਂ ਦੇ ਜਿੱਤੇ, ਜਿਹੜੇ ਪੰਜਾਹ ਪੰਜਾਹ ਹਜ਼ਾਰ ਵੋਟਾਂ ਦੇ ਜਿੱਤੇ, ਜਿਹੜੇ ਅੱਜ ਚਾਲੀ ਚਾਲੀ ਹਜ਼ਾਰ ਵੋਟਾਂ ਤੋਂ ਜਿੱਤੇ, ਤੇ ਜਿਹੜੇ ਪੱਚੀ ਪੱਚੀ ਸੌ ਤੋਂ ਕੌਂਸਲਰ ਹਰੇ ਸੀ ਅੱਜ ਉਹ ਜਿੱਤੇ ਹੋਏ ਨੇ, ਜਿਹੜੇ ਬਹੱਤਰ ਹਜ਼ਾਰ ਵੋਟਾਂ ਤੋਂ ਜਿੱਤੇ ਹੋਏ ਸੀ ਅੱਜ ਹਰੇ ਹੋਏ ਨੇ। ਰਾਜਨੀਤੀ ਸੁਭਾਅ ਤੇ ਕੰਮਾਂ ਨਾਲ ਚੱਲਦੀ ਹੈ। ਸਭ ਤੋਂ ਪਹਿਲਾਂ ਬੰਦੇ ਦਾ ਸੁਭਾਅ ਚੰਗਾ ਚਾਹੀਦਾ, ਫਿਰ ਕੰਮ ਚੰਗੇ ਚਾਹੀਦੇ ਆ, ਫਿਰ ਹੀ ਰਾਜਨੀਤੀ ਤੁਸੀਂ ਪੈਰ ਜਮਾ ਸਕਦੇ ਹੋ। ਨਹੀਂ ਤੇ ਜੋ ਤੁਸੀਂ ਬੋਲੋਗੇ ਉਹਦਾ ਰਿਜ਼ਲਟ ਮਾੜਾ, ਚੰਗਾ ਬੋਲੋ ਚੰਗਾ, ਮਾੜਾ ਬੋਲੋ ਮਾੜਾ। ਉਹਦੇ ਵਿੱਚ ਕਿਸੇ ਦਾ ਵੀ ਨਾਮ ਲੈ ਲਓ, ਉਹ ਨਾਮ ਸਭ ਇੱਕੋ ਜਿਹਾ ਹੀ ਹੁੰਦਾ।
ਪੂਰੇ ਜੀ ਆ ਜਾਓ।